ਜੈ ਗਊ ਮਾਤਾ ਕੀ।
ਜੈ ਗਊ ਮਾਤਾ।
ਜੈ ਗਊ ਮਾਤਾ।
ਜੈ ਗਊ ਮਾਤਾ।
ਸ਼੍ਰੀ ਗੋ ਸੇਵਾ ਸਮਿਤੀ ਸਮਾਣਾ ਵੱਲੋਂ ਪਿਛਲੇ ਸਾਲ ਦੀ ਤਰ੍ਹਾਂ ਇਸ ਸਾਲ ਵੀ 4 ਤੇ 5 ਮਈ ਨੂੰ ਅੱਗਰਵਾਲ ਧਰਮਸ਼ਾਲਾ ਸਮਾਣਾ ਵਿਖੇ ਗਊ ਕਥਾ, ਦਿਵਿਆ ਗਊ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਦੇ ਲਈ ਸਾਡੇ ਗਊ ਸੇਵਕ ਜੋ ਕਿ ਆਯੋਜਕ ਨੇ, ਸਾਰੇ ਹੀ ਮੈਂਬਰ ਇੱਥੇ ਪਹੁੰਚੇ ਨੇ, ਇਹਦੇ ਬਾਰੇ ਜਾਣਕਾਰੀ ਦੇਣਗੇ ਜਤਿੰਦਰ ਸ਼ਰਮਾ ਜੀ ਸਾਡੇ। ਹਾਂਜੀ।
ਜੈ ਗਊ ਮਾਤਾ, ਜੈ ਗੋਪਾਲ। ਬੜੀ ਖੁਸ਼ੀ ਦੀ ਗੱਲ ਹੈ, ਸਾਡੇ ਬੜੇ ਸੁਭਾਗ ਦੀ ਗੱਲ ਹੈ। ਪਿਛਲੇ ਸਾਲ ਵੀ ਗਊ ਮਾਤਾ ਕੀ ਕਥਾ ਆਦਰਨੀਯ ਸ਼੍ਰੀ ਚੰਦਰਕਾਂਤ ਜੀ ਨੇ ਕੀਤੀ ਸੀ, ਜੋ ਬਹੁਤ ਹੀ ਸਾਰੇ ਭਗਤਾਂ ਦਾ ਬਹੁਤ ਉਤਸ਼ਾਹ ਰਿਹਾ। ਉਸ ਨੂੰ ਦੇਖਦੇ ਹੋਏ ਇਸ ਸਾਲ ਵੀ 4 ਤੇ 5 ਮਈ ਨੂੰ ਸ੍ਰੀ ਗਊ ਕੀ ਦਿਵਯ ਕਥਾ ਦਾ ਆਯੋਜਨ ਗਊ ਸੇਵਾ ਸਮਿਤੀ ਦੀ ਤਰਫੋਂ ਕੀਤਾ ਜਾ ਰਿਹਾ ਹੈ। ਸਾਰੇ ਆਪਣੀ Samana Helpline ਦੇ ਵੀਅਰਸ ਨੂੰ ਬੇਨਤੀ ਹੈ, ਹੋਰ ਸਾਰੀ ਸਮਾਣਾ ਦੇ ਧਰਮ ਪ੍ਰੇਮੀ, ਗਊ ਪ੍ਰੇਮੀ ਭਗਤਾਂ ਨੂੰ ਬੇਨਤੀ ਹੈ ਕਿ ਉਹ ਗਊ ਕਥਾ ਪੂਰੇ ਉল্ਲਾਸ ਨਾਲ, ਆਪਣੀ ਭਗਤੀ ਭਾਵਨਾ ਨਾਲ ਉੱਥੇ ਪਹੁੰਚਣ। ਤੇ ਜੈ ਗਊ ਮਾਤਾ, ਜੈ ਗੋਪਾਲ।
ਜਤਿੰਦਰ ਸ਼ਰਮਾ ਜੀ। ਹਾਂਜੀ, ਮਨੋਜ ਜੀ।
ਜੈ ਗਊ ਮਾਤਾ। ਬਹੁਤ ਹੀ ਖੁਸ਼ੀ ਦੀ ਗੱਲ ਹੈ, ਅੱਜ ਅਸੀਂ ਜੋ ਸਾਡੇ Samana Helpline ਦੇ ਆਪਰੇਟ ਕਰ ਰਹੇ ਨੇ ਦੇਵਕੀ ਜੀ, ਉਹਨਾਂ ਨੂੰ ਉਹਨਾਂ ਦੇ ਘਰ ਆ ਕੇ ਅਸੀਂ ਨਿਮੰਤਰਣ ਦੇਣ ਵਾਸਤੇ ਆਏ ਹਾਂ। ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ, 4 ਤਰੀਕ ਤੇ 5 ਤਰੀਕ, 4 ਮਈ ਔਰ 5 ਮਈ ਦਿਨ ਸ਼ਨੀਵਾਰ ਤੇ ਐਤਵਾਰ ਨੂੰ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਇਸ ਦਿਵਿਆ ਗਊ ਕਥਾ ਦਾ ਆਨੰਦ ਮਾਣੋ। ਔਰ ਬਹੁਤ ਹੀ ਸੁਭਾਗਿਆ ਦੀ ਗੱਲ ਹੈ ਵੀ ਪਿਛਲੇ ਸਾਲ ਵੀ ਇਹ ਗਊ ਕਥਾ ਹੋਈ ਸੀ, ਇਸ ਵਾਰ ਵੀ ਸਾਡੇ ਆਦਰਨੀਯ ਚੰਦਰਕਾਂਤ ਜੀ ਇਹ ਗਊ ਕਥਾ ਕਰਨ ਵਾਸਤੇ ਆ ਰਹੇ ਨੇ। 4 ਤਰੀਕ ਔਰ 5 ਤਰੀਕ ਸ਼ਨੀਵਾਰ ਤੇ ਐਤਵਾਰ ਨੂੰ 4 ਤੋਂ ਲੈ ਕੇ 7 ਵਜੇ ਤੱਕ, ਔਰ ਉਸ ਤੋਂ ਬਾਅਦ ਕਥਾ ਤੋਂ ਬਾਅਦ ਅਟੁੱਟ ਭੰਡਾਰਾ ਵੀ ਵਰਤੇਗਾ ਦੋਨੋਂ ਦਿਨ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਅੱਗਰਵਾਲ ਧਰਮਸ਼ਾਲਾ ਦੇ ਵਿੱਚ ਪਹੁੰਚ ਕੇ ਇਸ ਗਊ ਕਥਾ ਦਾ ਆਨੰਦ ਲੈਣ। ਔਰ ਇੱਕ ਹੋਰ ਵੀ ਸੁਭਾਗਿਆ ਦੀ ਗੱਲ ਹੈ ਵੀ ਸਾਡੇ ਨਰਾਇਣਪੁਰੀ ਜੀ ਮਹਾਰਾਜ ਉੱਥੇ ਸਾਨੂੰ ਉੱਥੇ ਦਰਸ਼ਨ ਵੀ ਦੇਣਗੇ। ਇਸ ਕਰਕੇ ਸਾਰੇ ਸਾਡੇ ਮਾਤਾ ਭੈਣਾਂ ਨੂੰ, ਸਮਾਣਾ ਨਿਵਾਸੀਆਂ ਨੂੰ ਸਾਰਿਆਂ ਨੂੰ ਬੇਨਤੀ ਹੈ ਵੀ 4 ਤਰੀਕ ਔਰ 5 ਤਰੀਕ ਦਿਨ ਸ਼ਨੀਵਾਰ ਤੇ ਐਤਵਾਰ ਨੂੰ 4 ਤੋਂ 7 ਅੱਗਰਵਾਲ ਧਰਮਸ਼ਾਲਾ ਵਿੱਚ ਪਹੁੰਚ ਕੇ ਇਸ ਦਿਵਿਆ ਗਊ ਕਥਾ ਦਾ ਆਨੰਦ ਲੈਣ। ਜੈ ਗਊ ਮਾਤਾ।
ਜੈ
ਗਊ ਸਿੰਗਲਾ ਜੀ। ਹਾਂ ਜੀ, ਬਿੱਟੂ ਜੀ।
ਜੈ ਗਊ ਮਾਤਾ।
ਹਾਂ ਜੀ।
ਜੈ ਗਊ ਮਾਤਾ, ਜੈ ਗੋਪਾਲ।
ਜਿਸ ਤਰ੍ਹਾਂ ਕਿ ਗੋ ਸੇਵਾ ਸਮਿਤੀ ਸਮਾਣਾ ਵੱਲੋਂ ਪਿਛਲੇ ਸਾਲ ਵੀ ਬਹੁਤ ਹੀ ਜੋ ਗਊਆਂ ਦੇ ਪ੍ਰਤੀ ਇੱਕ ਜਾਣਕਾਰੀ ਇਸ ਕਥਾ ਦੇ ਵਿੱਚ ਦਿੱਤੀ ਗਈ ਸੀਗੀ। ਕਈ ਜਾਣਕਾਰੀਆਂ ਇਹੋ ਜਿਹੀਆਂ ਹੁੰਦੀਆਂ ਨੇ ਜਿਹੜੀਆਂ ਕਿ ਸਾਨੂੰ ਵੀ ਨਹੀਂ ਪਤਾ ਹੁੰਦੀਆਂ ਹੈਗੀਆਂ। ਜਿਹੜੇ ਸਾਡੇ ਆਚਾਰਿਆ ਜੀ ਇਸ ਕਥਾ ਦੇ ਵਿੱਚ ਪਿਛਲੇ ਸਾਲ ਵੀ ਆਏ ਸੀਗੇ, ਪਿਛਲੇ ਸਾਲ ਵੀ ਅਸੀਂ ਦੇਖਿਆ ਸੀਗਾ ਕਿ ਜਿੰਨੇ ਵੀ ਭਗਤ ਉੱਥੇ ਆਏ ਸੀਗੇ, ਉਹ ਬਾਅਦ ਦੇ ਵਿੱਚ ਗੱਲਾਂ ਵੀ ਕਰਦੇ ਸੀਗੇ ਵੀ ਸਾਨੂੰ ਇਸ ਜਿਹੜੀ ਗਊਆਂ ਬਾਰੇ, ਜੋ ਗਊਆਂ ਦੇ ਸੇਵਾ ਕਰਨ ਦੇ ਉੱਤੇ ਕੀ ਫਲ ਪ੍ਰਾਪਤ ਹੁੰਦੇ ਨੇ, ਗਊ ਮਾਤਾ ਦੇ ਕੀ ਕੀ ਉਹਦੇ ਸੇਵਾ ਦੇ ਵਿੱਚ ਸਾਨੂੰ ਕਰਨਾ ਚਾਹੀਦਾ ਹੈ। ਇਸ ਸੰਬੰਧੀ ਜੋ ਵੀ ਜਾਣਕਾਰੀ ਦਿੱਤੀ ਸੀ, ਉਹ ਪਹਿਲੀ ਵਾਰੀ ਹੀ ਸਾਰਿਆਂ ਦੇ ਸਮਝ ਲਓ ਇਹ ਸੁਣਨ ਦੇ ਵਿੱਚ ਆਈ ਸੀਗੀ। ਇਸ ਵਾਰੀ ਫੇਰ ਸੁਭਾਗਿਆ ਪ੍ਰਾਪਤ ਹੋਇਆ ਹੈ ਕਿ ਗਊ ਮਾਤਾ ਦੇ ਪ੍ਰਤੀ ਇਸ ਮੰਡਲੀ ਵੱਲੋਂ ਸਾਰੇ ਹੀ ਤੁਹਾਡੇ ਸਮਾਣਾ ਵਾਸੀਆਂ ਦੇ ਸਹਿਯੋਗ ਦੇ ਨਾਲ ਇਹ ਕਥਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਕਥਾ ਦਾ ਜਿਹੜਾ ਸਮਾਂ ਹੈ, ਉਹ 4 ਤੇ 5 ਮਈ ਦਾ ਰੱਖਿਆ ਗਿਆ ਹੈ। ਅੱਗਰਵਾਲ ਧਰਮਸ਼ਾਲਾ ਸਮਾਣਾ ਦੇ ਵਿੱਚ 4 ਵਜੇ ਤੋਂ ਲੈ ਕੇ 7 ਵਜੇ ਤੱਕ ਦਾ ਜਿਹੜਾ ਸਮਾਂ ਜਿਹੜਾ ਉਹ ਰੱਖਿਆ ਗਿਆ ਹੈ। ਇਸ ਦੇ ਨਾਲ ਹੀ ਪ੍ਰਸ਼ਾਦ ਭੰਡਾਰਾ ਵੀ ਉਸ ਤੋਂ ਬਾਅਦ, ਕਥਾ ਤੋਂ ਬਾਅਦ ਇਹ ਰੱਖਿਆ ਗਿਆ ਹੈ। ਸਾਰੇ ਹੀ ਸਮਾਣਾ ਵਾਸੀਆਂ ਨੂੰ, ਸਾਰੇ ਹੀ ਗਊ ਪ੍ਰੇਮੀਆਂ ਨੂੰ ਬੇਨਤੀ ਹੈ ਕਿ ਇਸ ਕਥਾ ਦੇ ਵਿੱਚ ਤੁਸੀਂ ਪਹੁੰਚ ਕੇ ਗਊ ਮਾਤਾ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਇਸ ਦੇ ਨਾਲ ਹੀ ਗਊ ਦਾ ਜਿਹੜਾ ਆਪਣੇ ਪ੍ਰਸ਼ਾਦ, ਲੰਗਰ ਪ੍ਰਸ਼ਾਦ ਵੀ ਸਭ ਨੇ ਗ੍ਰਹਿਣ ਕਰਨਾ ਹੈ। ਮੈਂ Samana Helpline ਦੀ ਤਰਫ ਤੋਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਸ ਅਵਸਰ ਤੇ ਅੱਗਰਵਾਲ ਧਰਮਸ਼ਾਲਾ 'ਚ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੋ। ਜੈ ਗਊ ਮਾਤਾ ਕੀ।
ਜੈ ਗੋਪਾਲ। ਜੈ ਗੋਪਾਲ।